ਕਿਸਾਨੀ ਕੋਲ ਦੇ ਵਿੱਚੋਂ ਕਿਸਾਨੀ ਅੰਦੋਲਨ ਦੇ ਵਿੱਚੋਂ ਭੁੱਖ ਹੜਤਾਲ ਦੀ ਅਪੀਲ ਕੀਤੀ ਗਈ ਆ ਔਰ ਮੈਂ ਆਪਣੀ ਸਾਰੀ ਟੀਮ ਨੂੰ ਬਾਹਰ ਬੈਠੇ ਜਿਹੜੇ ਸਾਡੇ ਐਨ ਡੀ ਆਰ ਆਈ ਭੈਣ ਭਰਾਵਾ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਕਾਲ ਦਾ ਹਿੱਸਾ ਬਣਨਾ ਆਪਾਂ ਵੀ ਆਪਣੇ ਘਰਾਂ ਦੇ ਜਿਹੜੇ ਚੁੱਲ੍ਹੇ ਆ ਕੱਲ ਬੰਦ ਰੱਖਣੇ ਆ ਔਰ ਨਾਲ ਦੀ ਨਾਲ ਆਪਾਂ ਸਾਰਾ ਦਿਨ ਇਸ ਚੀਜ਼ ਬਾਰੇ ਵਿਚਾਰ ਕਰਨਾ ਸੋਚਣਾ ਕਿ ਜਿਹੜੀ ਸਾਡੇ ਕਿਸਾਨਾਂ ਦੀ ਸਟਰਗਲ ਆ ਮਜ਼ਦੂਰਾਂ ਦੀ ਸਟਰਗਲ ਆ ਇਹਦਾ ਆਪਾਂ ਹਿੱਸਾ ਕਿਦਾਂ ਬਣ ਸਕਦੇ ਆ ਤੇ ਨਾਲ ਦੀ ਨਾਲ ਇਹ ਜਿਹੜੇ ਲੋਕ ਨੇ ਸਾਡੇ ਇਹ ਕਿਉਂ ਸਟਰਗਲ ਕਰ ਰਿਹਾ ਇਸ ਤੇ ਬਾਰੇ ਵੀ ਸੋਚਣ ਦੀ ਸਾਨੂੰ ਲੋੜ ਆ ਨਾਲ ਜਿਹੜੇ ਸਾਡੇ ਸਿੱਖ ਭੈਣ ਭਰਾ ਆ ਉਹਨਾਂ ਨੂੰ ਅਪੀਲ ਕੀਤੀ ਗਈ ਆ ਤੁਸੀਂ ਗੁਰੂ ਘਰਾਂ ਚ ਜਾ ਕੇ ਕਿਸਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਸਾਡੇ ਹਿੰਦੂ ਮੁਸਲਮਾਨ ਭੈਣ ਭਰਾਵਾਂ ਨੂੰ ਮਸਜਿਦ ਤੇ ਮੰਦਰਾਂ ਦੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਆ ਔਰ ਜਿਹੜੇ ਸਾਡੇ ਵੀਰ ਭੈਣ ਜਿਹੜੇ ਕਿਸੇ ਵੀ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਨੂੰ ਆਪਣੇ ਤਰੀਕਿਆਂ ਦੇ ਨਾਲ ਕਿਸਾਨੀ ਕੋਲ ਦੇ ਬਾਰੇ ਸੋਚਣ ਦੀ ਅਪੀਲ ਕੀਤੀ ਗਈ ਆ ਉਹਨਾਂ ਦੇ ਚੜ੍ਹਦੀ ਕਲਾ ਦੀ ਅਪੀਲ ਕੀਤੀ ਗਈ ਆ ਪਲੀਜ਼ ਮੈਂ ਫੇਰ ਕਹਿਣਾ ਅਹ ਥੋੜੀ ਜੀ ਆਪਣੇ ਵਿੱਚ ਰਿਅਲਾਈਜ਼ੇਸ਼ਨ ਲੈ ਕੇ ਆਈਏ ਕਿ